ਸਰ ਜੀ, ਅਸੀਂ ਫਾਜ਼ਿਲਕਾ ਤੋਂ ਆ ਰਹੇ ਸੀ ਤੇ ਜੀਵਾਂ ਰਾਈ ਅੱਡੇ 'ਤੇ ਆ ਕੇ ਬੱਸ ਖੜੀ ਸਾਡੇ ਤੋਂ ਅੱਗੇ। ਅਸੀਂ ਬੱਸ ਦੇ ਆ ਕੇ ਪਿੱਛੇ ਖੜ੍ਹ ਗਏ।
ਹੂੰ।
ਮਤਲਬ ਬੱਸ ਸਵਾਰੀਆਂ ਉਤਾਰ ਰਹੀ ਸੀ। ਅਸੀਂ ਕਿਹਾ ਓਵਰਟੇਕ ਕਿਸੇ ਨਹੀਂ ਕਰਨਾ, ਓਵਰਟੇਕ ਅਸੀਂ ਕਰਿਆ ਹੀ ਨਹੀਂ। ਇੱਥੇ ਆ ਕੇ ਬੱਸ ਦੇ ਪਿੱਛੇ ਖੜ੍ਹੇ, ਪਿੱਛੋਂ ਓਵਰ ਸਪੀਡ 'ਤੇ ਹੈਗਾ ਸੀ ਟਰਾਲਾ, ਆ ਕੇ ਇਹਨੇ ਪਿੱਛੋਂ ਲਿਆ ਕੇ ਮਾਰ ਕੇ ਬੱਸ ਦੇ ਵਿੱਚ ਅੱਗੇ ਜਾ ਕੇ ਅਸੀਂ ਵੱਜ ਗਏ।
ਹੂੰ। ਗੱਡੀ ਦੇ ਵਿੱਚ ਕਿੰਨੇ ਸਵਾਰ ਟੀਚਰ ਸੀਗੇ ਤੇ ਕਿੱਥੇ ਚੱਲੇ ਸੀਗੇ?
ਹਾਂਜੀ, ਗਿਆਰਾਂ ਟੀਚਰ ਸੀ ਜੀ। ਮਮਦੋਟ ਹਜ਼ਾਰਾ ਸਿੰਘ ਵਾਲੀ। ਹਾਂਜੀ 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 ਇੱਕ ਸਰ ਦੀ ਸੱਟਾਂ ਲੱਗੀਆਂ ਨੇ ਜੀ।
ਬਚਾਅ ਹੋ ਗਿਆ ਜੀ ਉਹਨਾਂ ਦਾ?
ਹਾਂਜੀ ਸਰ, ਇਹ ਤਾਂ ਟਰਾਲੇ ਵਾਲੇ ਦੀ ਹੈ।
ਕਿਹਦੀ ਤੁਸੀਂ ਅਹ, ਗਲਤੀ ਦੇਖਦੇ ਹੋ?
ਅਸੀਂ ਤਾਂ ਆਪਦੀ ਸਾਈਡ 'ਤੇ ਖੜ੍ਹੇ ਸੀ, ਪਿੱਛੋਂ ਲਿਆ ਕੇ ਮਾਰਦਾ ਪਿਆ।
ਜਿਹੜੀ ਰੋਡਵੇਜ਼ ਦੀ ਬੱਸ ਖੜੀ ਸੀ, ਉਹ ਚਲੀ ਗਈ ਜਾਂ ਹੈਗੀ ਹੈ?
ਹਾਂਜੀ ਹਾਂਜੀ ਉਹ ਚਲੀ ਗਈ ਜੀ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਭਜਨ ਸਿੰਘ ਜੀ।
ਇਹਦਾ ਇਹ ਕਹਿ ਰਿਹਾ ਜੀ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ, ਪਹਿਲੀ ਗੱਲ ਤਾਂ ਸਰ ਲੋਕ ਅਵੇਅਰ ਹੈ ਨਹੀਂ ਗੇ। ਉਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਨਹੀਂ ਕੀਤੀ। ਇਹ ਤਾਂ ਸਾਡੇ ਨਾਲ ਦੇ ਟੀਚਰ ਸੀ, ਉਹਨਾਂ ਨੇ ਕਾਲ ਕੀਤੀ ਕਿ ਇਸ ਤਰ੍ਹਾਂ ਕਰਕੇ ਸਾਡਾ ਐਕਸੀਡੈਂਟ ਹੋ ਗਿਆ। ਅਸੀਂ ਫਿਰ ਉਸ ਤੋਂ ਜਦੋਂ ਤੁਰੇ, ਪਤਾ ਲੱਗ ਸਰ, ਅਸੀਂ ਹੈਗੇ ਹਾਂ ਸਰ ਦੂਜਾ ਘੁਬਾਏ ਤੋਂ ਆਏ ਹਾਂ ਸਰ।
ਕਿੱਥੋਂ ਆਏ ਹੋ ਸਰ?
ਠੀਕ ਆ ਸਰ, ਸਾਡਾ ਉੱਥੇ ਪੁਆਇੰਟ ਬਣਿਆ ਹੋਇਆ ਸੀਗਾ, ਅਸੀਂ ਉੱਥੋਂ ਤੁਰੇ ਵੇ ਹਾਂ। ਉਸ ਤੋਂ ਪਹਿਲਾਂ ਸਾਡੇ ਮਾਣਯੋਗ ਐਸਐਚਓ ਸਾਹਿਬ ਗੁਰੂਵਰ ਸਾਹਿਬ ਉਹ ਪਹੁੰਚ ਚੁੱਕੇ ਸੀ। ਉਹਨਾਂ ਨੇ ਜੋ ਜ਼ਖਮੀ ਸੀਗੇ ਉਹਨਾਂ ਨੂੰ ਹਸਪੀਟਲ ਰੈਫਰ ਕੀਤਾ। ਮੇਨ ਗੱਲ ਇਹ ਹੈ ਕਿ ਇੱਥੇ ਕੋਈ ਵੀ ਕਿਸੇ ਦਾ ਜਾਨ ਮਾਲੀ ਦਾ ਨੁਕਸਾਨ ਨਹੀਂ ਹੋਇਆ ਹੈਗਾ। ਠੀਕ ਆ, ਨਾਲ ਦੀ ਨਾਲ ਅਸੀਂ ਪਹੁੰਚੇ ਹਾਂ, ਇੱਥੇ ਜਾਇਜ਼ਾ ਲੈ ਰਹੇ ਹਾਂ, ਜੋ ਨੁਕਸਾਨ ਹੋਇਆ ਉਹ ਗੱਡੀਆਂ ਵਹੀਕਲ ਵਗੈਰਾ ਦਾ ਉਹ ਦੇਖ ਰਹੇ ਹਾਂ। ਤੇ
ਲੋਕਾਂ ਨੂੰ ਕੀ ਮੈਸੇਜ ਹੈ? ਕਿਉਂਕਿ ਕਈਆਂ ਨੂੰ ਤਾਂ ਇਹ ਹੀ ਨਹੀਂ ਪਤਾ ਕਿ ਇੱਕ ਸੌ ਬਾਰਾਂ ਤੇ ਕਾਲ ਕਰਨੀ ਹੈ। ਤੁਸੀਂ ਇਸ ਬਾਰੇ ਲੋਕਾਂ ਨੂੰ ਕੀ ਮੈਸੇਜ ਦੇਣਾ?
ਅਸੀਂ ਲੋਕਾਂ ਨੂੰ ਇਹੀ ਮੈਸੇਜ ਕਰਦੇ ਹਾਂ, ਪੰਜਾਬ 'ਚ ਕਿਤੇ ਵੀ ਕੋਈ ਐਕਸੀਡੈਂਟ ਹੁੰਦਾ ਹੈ ਜਾਂ ਹੋਰ ਕੋਈ ਦੁਰਘਟਨਾ ਹੁੰਦੀ ਹੈ, ਤੁਸੀਂ ਇੱਕ ਸੌ ਬਾਰਾਂ 'ਤੇ ਕਾਲ ਕਰੋ। ਇਹ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ, ਤੁਹਾਡੇ ਤੋਂ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਅਸੀਂ ਪਹੁੰਚਦੇ ਹੋਵਾਂਗੇ।
ਸ਼ੁਭ ਨਾਮ ਜੀ ਤੁਹਾਡਾ?
ਸ਼ੁਭ ਨਾਮ ਮਨਦੀਪ ਸਿੰਘ ਸਰ।
ਜਿਹੜੀ ਅੱਗੇ ਪੰਜਾਬ ਰੋਡਵੇਜ਼ ਦੀ ਬੱਸ ਆ ਕੇ ਜਿਹੜਾ ਜੀਵਾਂ ਰਾਈ ਅੱਡੇ ਤੇ ਖੜੀ ਸੀ, ਪਿੱਛੇ ਬਲੈਰੋ ਕੈਂਪਰ ਆ ਰਹੀ ਸੀ ਤੇ ਪਿ- ਪਿੱਛੋਂ ਟਰਾਲੇ ਨੇ ਜਿਹੜੀ ਬਲੈਰੋ ਤੇ ਟੱਕਰ ਮਾਰੀ ਹੈ ਤੂਫਾਨ ਦੇ, ਤੇ ਜਿਹੜੀ ਉਹ ਤੂਫਾਨ ਨੂੰ ਧੱਕਦਾ ਹੋਇਆ ਲਿਜਾ ਕੇ ਅੱਗੇ ਜਿਹੜੀ ਰੋਡਵੇਜ਼ ਦੀ ਬੱਸ ਵਿੱਚ ਮਾਰੀ ਲਿਜਾ ਕੇ, ਤੇ ਉਹਦੇ ਕਰਕੇ ਇਹਨਾਂ ਦਾ ਤਿੰਨਾਂ ਦਾ ਐਕਸੀਡੈਂਟ ਹੋਇਆ। ਇਹਦੇ ਵਿੱਚ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਕੋਈ।
ਸਰ, ਟਰੈਕਸ ਗੱਡੀ ਜਿਹੜੀ ਹੈ ਹੈਗੀ ਹੈ, ਕਿੱਥੇ ਜਾ ਰਹੀ ਸੀਗੀ, ਕੋਈ ਪਤਾ ਲੱਗਿਆ?
ਇਹ ਫਾਜ਼ਿਲਕਾ ਤੋਂ ਮਮਦੋਟ ਜਾ ਰਹੀ ਸੀ ਜਿਹੜੇ ਟੀਚਰਾਂ ਨੂੰ ਛੱਡਣ ਲਈ।
ਅਹ ਬਚਾਅ ਹੋ ਗਿਆ ਜੀ ਜਾਨੀ ਮਾਲ ਦਾ?
ਬਿਲਕੁਲ ਜੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਜੋ ਬਣਦੀ ਕਾਰਵਾਈ ਕੀਤੀ ਜਾਂਦੀ ਹੈ, ਜਾ ਰਹੀ ਹੈ।
ਸਰ ਜੀ, ਅਸੀਂ ਫਾਜ਼ਿਲਕਾ ਤੋਂ ਆ ਰਹੇ ਸੀ ਤੇ ਜੀਵਾਂ ਰਾਈ ਅੱਡੇ 'ਤੇ ਆ ਕੇ ਬੱਸ ਖੜੀ ਸਾਡੇ ਤੋਂ ਅੱਗੇ। ਅਸੀਂ ਬੱਸ ਦੇ ਆ ਕੇ ਪਿੱਛੇ ਖੜ੍ਹ ਗਏ।
ਹੂੰ।
ਮਤਲਬ ਬੱਸ ਸਵਾਰੀਆਂ ਉਤਾਰ ਰਹੀ ਸੀ। ਅਸੀਂ ਕਿਹਾ ਓਵਰਟੇਕ ਕਿਸੇ ਨਹੀਂ ਕਰਨਾ, ਓਵਰਟੇਕ ਅਸੀਂ ਕਰਿਆ ਹੀ ਨਹੀਂ। ਇੱਥੇ ਆ ਕੇ ਬੱਸ ਦੇ ਪਿੱਛੇ ਖੜ੍ਹੇ, ਪਿੱਛੋਂ ਓਵਰ ਸਪੀਡ 'ਤੇ ਹੈਗਾ ਸੀ ਟਰਾਲਾ, ਆ ਕੇ ਇਹਨੇ ਪਿੱਛੋਂ ਲਿਆ ਕੇ ਮਾਰ ਕੇ ਬੱਸ ਦੇ ਵਿੱਚ ਅੱਗੇ ਜਾ ਕੇ ਅਸੀਂ ਵੱਜ ਗਏ।
ਹੂੰ। ਗੱਡੀ ਦੇ ਵਿੱਚ ਕਿੰਨੇ ਸਵਾਰ ਟੀਚਰ ਸੀਗੇ ਤੇ ਕਿੱਥੇ ਚੱਲੇ ਸੀਗੇ?
ਹਾਂਜੀ, ਗਿਆਰਾਂ ਟੀਚਰ ਸੀ ਜੀ। ਮਮਦੋਟ ਹਜ਼ਾਰਾ ਸਿੰਘ ਵਾਲੀ। ਹਾਂਜੀ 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 ਇੱਕ ਸਰ ਦੀ ਸੱਟਾਂ ਲੱਗੀਆਂ ਨੇ ਜੀ।
ਬਚਾਅ ਹੋ ਗਿਆ ਜੀ ਉਹਨਾਂ ਦਾ?
ਹਾਂਜੀ ਸਰ, ਇਹ ਤਾਂ ਟਰਾਲੇ ਵਾਲੇ ਦੀ ਹੈ।
ਕਿਹਦੀ ਤੁਸੀਂ ਅਹ, ਗਲਤੀ ਦੇਖਦੇ ਹੋ?
ਅਸੀਂ ਤਾਂ ਆਪਦੀ ਸਾਈਡ 'ਤੇ ਖੜ੍ਹੇ ਸੀ, ਪਿੱਛੋਂ ਲਿਆ ਕੇ ਮਾਰਦਾ ਪਿਆ।
ਜਿਹੜੀ ਰੋਡਵੇਜ਼ ਦੀ ਬੱਸ ਖੜੀ ਸੀ, ਉਹ ਚਲੀ ਗਈ ਜਾਂ ਹੈਗੀ ਹੈ?
ਹਾਂਜੀ ਹਾਂਜੀ ਉਹ ਚਲੀ ਗਈ ਜੀ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਭਜਨ ਸਿੰਘ ਜੀ।